ਕਿਤੇ ਕਿਤੇ ਕਿਸੇ ਕਿਸੇ ਨੂੰ ਪਤਾ ਲੱਗਦਾ ਹੈ, ਤੇ ਨਹੀਂ ਅਸੀਂ ਅੰਦਰ ਹੀ ਲਈ ਫਿਰੀ ਜਾਂਦੇ ਆਂਗੇ। ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਸੋ ਸਾਡਾ ਪਰਮਿੰਦਰ ਸਿੱਧੂ ਬਠਿੰਡਾ, 10-12 ਮਿੰਟ ਉਹਨਾਂ ਦੇ ਹਿੱਸੇ ਆਏ ਆ ਅੱਜ ਦੇ ਇਸ ਸਟੇਜ ਤੋਂ। ਸਾਡੇ ਸਤਿਕਾਰਯੋਗ ਮੇਰੇ ਲਈ ਉਸਤਾਦ ਰਣਜੀਤ ਸ਼ੀਤਲ ਜੀ ਦਿੜਬਾ, ਪ੍ਰਸਿੱਧ ਪੱਤਰਕਾਰ, ਉਹਨਾਂ ਨੂੰ ਜੀ ਆਇਆਂ, welcome. ਔਰ ਸਤਿਕਾਰਯੋਗ ਪ੍ਰਸਿੱਧ ਗੀਤਕਾਰ ਮੀਤ ਸਕਰੋਦੀ ਵਾਲਾ ਤੇ ਉੱਘੇ ਮੰਚ ਸੰਚਾਲਕ ਜਰਨੈਲ ਸੱਗੂ ਜੀ ਖੁਰਾਣਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਮਿਹਰਬਾਨੀ ਜੀ। ਅਮਰੀਕ ਗੁਰਨੇ, ਪ੍ਰਸਿੱਧ ਕਲਮ ਸਾਡੇ ਵਿਚਕਾਰ ਪਹੁੰਚੀ ਹੋਈ ਆ, ਜੀ ਆਇਆਂ ਨੂੰ ਜੀ।
Thank you ਜੀ, ਬਹੁਤ ਧੰਨਵਾਦ ਤੁਹਾਡਾ। ਪਹਿਲਾਂ ਤਾਂ ਬਾਈ ਦੇ ਨਾਂ ਤੇ ਖਿੱਚ ਕੇ ਤਾੜੀ ਮਾਰ ਦਿਓ ਮੇਰਾ। ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬੁਲਾਵਾਂ। ਫੇਰ ਜਿੰਨੇ ਬਜ਼ੁਰਗ ਨੇ ਬੈਠੇ, ਸਭ ਦੇ ਪੈਰੀਂ ਹੱਥ ਮੈਂ ਲਾਵਾਂ। ਇਹ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਗੱਲ ਨਾ ਕਦੇ ਭੁਲਾਵਾਂ, ਤੇ ਜੋ ਦਿੱਤਾ ਮੇਰੇ ਸਤਿਗੁਰ ਦਿੱਤਾ, ਉਸ ਰੱਬ ਦਾ ਸ਼ੁਕਰ ਮਨਾਵਾਂ, ਉਸ ਰੱਬ ਦਾ ਸ਼ੁਕਰ ਮਨਾਵਾਂ। ਪੱਤਰਕਾਰ ਵੀਰਾਂ ਦੇ ਨਾਂ ਤੇ ਖਿੱਚ ਕੇ ਤਾੜੀ ਮਾਰ ਦਿਓ ਮੇਰਾ ਵੀਰ। ਐਮ ਲਾਈਵ ਟੀਵੀ ਤੋਂ ਮੇਰਾ ਵੀਰ ਜਗਦੇਵ ਟਹਿਣਾ, ਬਲਜਿੰਦਰ ਮੇਰਾ ਵੀਰ ਤੇ SEERA SAILBRAH, ਬਲਰਾਜ ਮੇਰਾ ਵੀਰ ਬੈਠਾ। ਤੇ ਇਸ ਮੇਲੇ ਦੀ ਤੁਹਾਨੂੰ ਸਾਰਿਆਂ ਨੂੰ ਵਧਾਈ। ਕਮੇਟੀ ਦੇ ਨਾਂ ਤੇ ਖੁੱਲ੍ਹ ਕੇ ਤਾੜੀ ਮਾਰ ਦਿਓ ਵੀਰੇ। ਬਹੁਤ ਧੰਨਵਾਦ, ਤੁਸੀਂ ਸਾਡੇ ਸ਼ਬਦਲ ਨੂੰ ਯਾਦ ਕੀਤਾ। ਮਨ ਵੀ ਉਦਾਸ ਆ ਕਿਉਂਕਿ ਅਣਹੋਈ ਹੋਈ ਆ। ਚੋਟੀਆਂ ਸਾਹਿਬ ਦਾ ਤੁਸੀਂ ਮੁੱਲ ਪਾਤਾ ਪੰਜਾਬੀ ਮਾਂ ਬੋਲੀ ਦੇ ਨਾਂ ਤੇ। ਖੁੱਲ੍ਹ ਕੇ ਤਾੜੀ ਮਾਰ ਦਿਓ ਮੇਰਾ ਵੀਰ। ਆਓ ਜੀ ਤੁਸੀਂ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਮੇਲਾ ਕਮੇਟੀ ਦਾ, ਜਿਨ੍ਹਾਂ ਨੇ ਸਾਨੂੰ ਮਾਣ ਸਤਿਕਾਰ ਬਖਸ਼ਿਆ। ਬੇਸ਼ੱਕ ਮੈਂ ਪਹਿਲਾਂ ਵੀ ਮੇਲਿਆਂ ਤੇ ਆ ਕੇ ਗਿਆ। ਅਸ਼ੋਕ ਮਸਤੀ ਦਾ ਬਹੁਤ ਬਹੁਤ ਧੰਨਵਾਦ ਔਰ ਐਡਵੋਕੇਟ ਫੈਮਿਲੀ ਗੌਰਵ ਗੋਇਲ ਜੀ, ਪ੍ਰਿੰਸ ਗਰਗ ਜੀ ਤੇ ਸਾਡੇ ਸਤਿਕਾਰਯੋਗ ਵਰਿੰਦਰ ਗੋਇਲ ਜੀ ਐਡਵੋਕੇਟ ਔਰ ਸਾਰੀਆਂ ਸਤਿਕਾਰਯੋਗ ਮੌਜੂਦ ਹਸਤੀਆਂ ਤੁਸੀਂ। ਹਾਂ, ਅੱਜ ਕੱਲ੍ਹ ਤਾਂ ਕੈਬਨਿਟ ਮੰਤਰੀ ਹੈ। ਹਾਂਜੀ, ਜਿੰਦਾਬਾਦ ਹੋ, ਪੰਜਾਬ ਸਰਕਾਰ ਜਿੰਦਾਬਾਦ। ਤੇ ਔਰ ਜਿੰਨੇ ਵੀ ਪੱਤਰਕਾਰ ਸਾਹਿਬਾਨ ਪਹੁੰਚੇ ਹੋ, ਲਾਈਵ ਕਰ ਰਹੇ ਹੋ ਮੇਰੇ ਬਾਈ ਸਾਰੇ, ਬਲਜਿੰਦਰ ਬਾਈ ਜੀ ਤੇ ਐਮ ਲਾਈਵ ਟੀਵੀ, ਮੇਲਾ ਟੀਵੀ, ਹਾਂ, ਔਰ ਸਾਡੇ ਸਤਿਕਾਰਯੋਗ ਬਾਈ ਬਲਜਿੰਦਰ ਜੀ ਔਰ ਸਾਊਂਡ ਸਰ ਸਾਰੀ ਸਤਿਕਾਰਯੋਗ ਬਾਈ ਤੇ ਗੁਰਬਾਜ ਬਾਈ ਜੀ ਬੈਠੇ ਨੇ, ਸਾਡੇ ਗੀਤਕਾਰ ਭੰਗੂ ਫਲੇੜਾ ਜੀ ਐਂਡ ਪਾਰਟੀਆਂ, ਸਾਰਿਆਂ ਦਾ ਸਤਿਕਾਰ ਹੈ। ਸਾਨੂੰ ਤੁਸੀਂ ਸੱਚਮੁੱਚ ਹੀ ਮੇਲਾ ਸਮਰਪਿਤ, ਇੱਕ ਪਹਿਲਾਂ ਵਿਛੜੀ ਰੂਹ ਸਾਡੀ ਸੌਰਵ ਗੋਇਲ ਜੀ ਔਰ ਮੇਰਾ ਬੇਟਾ ਸ਼ਬਦਲ, ਦੋਨਾਂ ਨੂੰ ਮੇਲਾ ਸਮਰਪਿਤ ਕੀਤਾ ਤੁਸੀਂ। ਕੋਈ ਯਾਦਾਂ ਹੀ ਹੁੰਦੀਆਂ ਨੇ, ਉਹ ਤੁਸੀਂ ਯਾਦ ਰੱਖਿਆ ਔਰ ਸਾਨੂੰ ਵੀ ਤੁਸੀਂ ਮਾਣ ਬਖਸ਼ਿਆ ਇਸ ਗੱਲ ਦਾ। ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਤੋਂ ਅਗਲੀ ਹਾਜ਼ਰੀ ਪਰਮਿੰਦਰ ਸਿੱਧੂ ਲਵਾਊਗਾ, ਉਸ ਤੋਂ ਬਾਅਦ ਮੈਂ ਤਾਂ ਫਿਰ ਬਾਅਦ ਚ ਬੁਲਾਊਂਗਾ।
Check, check, hello, hello.
ਆ ਮਾਈਕ ਬਾਈ ਨੂੰ ਫੜਾਈ ਦਿਓ। ਕਿਉਂਕਿ ਜਿਹੜੇ ਬੱਚੇ ਨੂੰ ਚੱਕ ਕੇ ਖੜਾਇਆ ਹੋਵੇ ਤੇ ਉਹਦੇ ਮੇਲੇ ਤੇ ਆਉਣਾ ਪੈ ਜੇ। ਇਹ ਬੁਰੇ ਵਿਛੋੜੇ ਪੁੱਤਾਂ ਦੇ, ਇਹ ਹੱਥੀਂ ਲਾਏ ਰੁੱਖਾਂ ਦੇ। ਹਾਏ ਬੁਰੇ ਵਿਛੋੜੇ ਪੁੱਤਾਂ ਦੇ, ਇਹ ਹੱਥੀਂ ਲਾਏ ਰੁੱਖਾਂ ਦੇ। ਵੈਰੀ ਤੇ ਵੀ ਇਹ ਦਿਨ ਆਵੇ ਸੁੱਖੀ ਸਾਂਦੀ ਨਾ, ਪੁੱਤ ਗੱਭਰੂ ਦੀ। ਹਾਏ ਪੁੱਤ ਗੱਭਰੂ ਦੀ ਅਰਥੀ ਪਿਓ ਤੋਂ ਚੁੱਕੀ ਜਾਂਦੀ ਨਾ, ਪੁੱਤ ਗੱਭਰੂ ਦੀ। ਬੁਰੇ ਵਿਛੋੜੇ ਪੁੱਤਾਂ ਦੇ,
ਇਹ ਹੱਥੀਂ ਲਾਏ ਰੁੱਖਾਂ ਦੇ।
ਬੁਰੇ ਵਿਛੋੜੇ ਪੁੱਤਾਂ ਦੇ,
ਇਹ ਹੱਥੀਂ ਲਾਏ ਰੁੱਖਾਂ ਦੇ।
ਵੈਰੀ ਤੇ ਵੀ ਇਹ ਦਿਨ ਆਵੇ ਸੁੱਖੀ ਸਾਂਦੀ ਨਾ, ਪੁੱਤ ਗੱਭਰੂ ਦੀ।
ਹੋ ਪੁੱਤ ਗੱਭਰੂ ਦੀ ਅਰਥੀ ਪਿਓ ਤੋਂ ਚੁੱਕੀ ਜਾਂਦੀ ਨਾ।
ਪੁੱਤ ਗੱਭਰੂ ਦੀ, ਹਾਏ ਪੁੱਤ ਗੱਭਰੂ ਦੀ। ਵਿਹੜੇ ਦੇ ਵਿੱਚ ਲੋਥ ਪਈ ਵੱਲ ਮਾਂ ਜਦ ਝਾਕੇ ਵੇ, ਕਿਹੜਾ ਫੜੂ ਡੰਗੋਰੀ ਸਾਡੀ ਵਿੱਚ ਬੁਢਾਪੇ ਵੇ, ਕਿਹੜਾ ਫੜੂ ਡੰਗੋਰੀ
ਸਾਡੀ ਵਿੱਚ ਬੁਢਾਪੇ ਦੇ।
ਬੇਰੱਬਾ ਮੈਂ ਇਸ ਉਮਰ ਵਿੱਚ ਲੁੱਟੀ ਜਾਂਦੀ ਨਾ,
ਪੁੱਤ ਗੱਭਰੂ ਦੀ, ਹੋ ਪੁੱਤ ਗੱਭਰੂ ਦੀ ਅਰਥੀ ਪਿਓ ਤੋਂ ਚੁੱਕੀ ਜਾਂਦੀ ਨਾ।
ਪੁੱਤ ਗੱਭਰੂ ਦੀ, ਹਾਏ ਪੁੱਤ ਗੱਭਰੂ ਦੀ, ਹਾਂ ਪੁੱਤ ਗੱਭਰੂ ਦੀ। ਵੈਣ ਸੁਣੇ ਨਾ ਜਾਣ ਵੀਰ ਦੀਆਂ ਲੋਕੋ ਭੈਣਾਂ ਦੇ।
ਲੱਖ ਸਮੁੰਦਰ ਸੁੱਕਣ ਪਰ ਨਾ ਪਾਣੀ ਨੈਣਾਂ ਦੇ। ਹਾਏ
ਲੱਖ ਸਮੁੰਦਰ ਸੁੱਕਣ
ਪਰ ਨਾ ਪਾਣੀ ਨੈਣਾਂ ਦੇ।
ਵੀਰਾ ਘੱਲਦਾ ਜਦੋਂ ਸੁਨੇਹਾ, ਘੱਲਦਾ ਜਦੋਂ ਸੁਨੇਹਾ ਪੈਰੀਂ ਜੁੱਤੀ ਪਾਂਦੀ ਨਾ।
ਪੁੱਤ ਗੱਭਰੂ ਦੀ
ਅਰਥੀ ਪਿਓ ਤੋਂ
ਚੁੱਕੀ ਜਾਂਦੀ ਨਾ, ਪੁੱਤ ਗੱਭਰੂ ਦੀ।
ਹਾਏ ਪੁੱਤ ਗੱਭਰੂ ਦੀ, ਹਾਂ ਪੁੱਤ ਗੱਭਰੂ ਦੀ, ਹਾਏ ਪੁੱਤ ਗੱਭਰੂ ਦੀ, ਹਾਂ ਪੁੱਤ ਗੱਭਰੂ ਦੀ।
ਇਹ ਸਾਡਾ ਅਸੀਂ ਦੋਨਾਂ ਨੇ ਗਾਇਆ ਹੁਣ ਗੀਤ।
ਬਹੁਤ ਧੰਨਵਾਦ ਤੁਹਾਡਾ,
ਕਿਉਂਕਿ ਸਾਡੇ ਨਾਲ ਜੋ ਵਾਪਰਿਆ ਅਸੀਂ ਉਹ ਗਾਇਆ।
ਸੱਚ ਜਾਣਿਓ, ਮੈਂ ਸਾਹਮਣੇ ਬੈਠਾ ਸੀ ਤੇ ਮੈਨੂੰ ਅੱਜ ਵੀ ਇਹ ਲੱਗ ਰਿਹਾ ਵੀ ਮੇਰੇ ਕਨੀ ਭੱਜ ਕੇ ਆਊਗਾ। ਚਲੋ ਜੋ ਹੋਇਆ, ਜੋ ਪ੍ਰਮਾਤਮਾ ਨੂੰ ਠੀਕ ਲੱਗਿਆ।
ਔਰ ਸਤਿਕਾਰ ਭੇਜਿਆ ਸਾਡੀ ਆਂਟੀ ਜੀ ਮਨਜੀਤ ਕੌਰ ਜੀ ਉਹਨਾਂ ਵੱਲੋਂ, ਢਿੱਲੋਂ ਸਾਹਿਬ ਸਾਡੇ ਬਾਈ ਜੀ ਔਰ ਓਮ ਪ੍ਰਕਾਸ਼ ਸ਼ਰਮਾ ਜੀ ਮੇਰੇ ਮਿੱਤਰ ਨੇ, ਸਾਰਿਆਂ ਵੱਲੋਂ ਸਤਿਕਾਰ ਭੇਜਿਆ ਗਿਆ। Thank you, ਬਹੁਤ ਮਿਹਰਬਾਨੀ।
ਔਰ ਹੁਣੇ ਹੁਣੇ ਸਾਡੇ ਵਿਚਕਾਰ ਸਤਿਕਾਰਯੋਗ ਜਥੇਦਾਰ ਰਾਮਪਾਲ ਸਿੰਘ ਜੀ ਬਹਿਣੀਵਾਲ ਸਾਹਿਬ, ਮੈਂਬਰ SGPC, ਔਰ ਉਹਨਾਂ ਦੇ ਨਾਲ ਹੀ ਸਤਿਕਾਰਯੋਗ ਸਰਦਾਰ ਛੱਜੂ ਸਿੰਘ ਜੀ ਬਹਿਣੀਵਾਲ ਸਾਹਿਬ ਸਾਡੇ ਵਿਚਕਾਰ ਤਸ਼ਰੀਫ ਫਰਮਾ ਹੋਏ ਹੈ। Welcome ਉਹਨਾਂ ਨੂੰ, ਜੀ ਆਇਆਂ। ਸਤਿਕਾਰਯੋਗ ਸਨਮਾਨਯੋਗ ਸਾਡੇ ਔਰ ਉੱਘੇ ਸਮਾਜ ਸੇਵੀਆਂ ਦੇ ਵਿੱਚੋਂ ਸਾਡੇ ਬਹੁਤ ਹੀ ਅਜੀਜ਼, ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਪ੍ਰਿੰਸ ਗਰਗ ਜੀ ਉਚੇਚੇ ਤੌਰ ਤੇ ਸਾਡੇ ਸੱਭਿਆਚਾਰਕ ਮੇਲੇ ਨੂੰ ਚਾਰ ਚੰਨ ਲਾਉਣ ਦੇ ਲਈ ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਉਚੇਚੇ ਤੌਰ ਤੇ ਸਾਡੇ ਸ਼੍ਰੀਮਾਨ ਪ੍ਰਿੰਸ ਗਰਗ ਜੀ ਹੋਰਾਂ ਦਾ ਬਹੁਤ ਬਹੁਤ thanks, ਬਹੁਤ ਬਹੁਤ ਧੰਨਵਾਦ। ਅਗਲੀ ਗੱਲ ਸੁਣਦੇ ਹਾਂ ਸਾਡੇ ਪਰਮਿੰਦਰ ਵੀਰ ਤੋਂ।
ਔਰ ਸਾਡੇ ਬਹੁਤ ਹੀ ਅੱਛੇ ਗੀਤਕਾਰ ਕੁਲਵੰਤ ਰਿਆਸਤੀ ਜੀ ਔਰ ਬਹਾਦਰ ਸਿੰਘ ਜੀ, ਦੋਨੋਂ ਭਾਈ ਮਿਲਟਰੀ ਅਫਸਰ ਨੇ ਸਾਡੇ ਇਹ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ, thank you.
ਅਗਲੀ ਗੱਲ ਵੀ।
ਪਰਮਿੰਦਰ, ਇੱਕ ਮਿੰਟ ਲਈ। ਸਾਹਮਣੇ ਬੈਠੇ ਆ ਸਾਡੇ ਸ਼੍ਰੀਮਾਨ ਆਸ਼ੂ ਜੀ ਭੱਠੇ ਵਾਲੇ ਮਹਾਰਾਜ, ਔਰ ਸਾਡੇ ਵਿਚਕਾਰ ਪਹੁੰਚੇ। ਸਾਡੇ ਇਹਨਾਂ ਸੱਜਣਾ ਮਿੱਤਰਾਂ ਦਾ ਬਹੁਤ ਵੱਡੇ ਸਾਨੂੰ ਸਹਾਰੇ ਆ, ਓਟ ਆਸਰੇ ਆ। ਇਹ ਸੱਭਿਆਚਾਰਕ ਮੇਲੇ ਕਰਾਉਣ ਦੇ ਲਈ ਵਿਸ਼ੇਸ਼ ਤੌਰ ਤੇ ਰਿਣੀ ਆ ਸਾਡੇ ਆਸ਼ੂ ਜੀ ਭੱਠੇ ਵਾਲਿਆਂ ਦਾ। ਉਹਨਾਂ ਦੇ ਨਾਲ ਜਿੰਨੇ ਮਿੱਤਰ ਪਿਆਰੇ ਪਹੁੰਚੇ ਆ, ਸਭ ਦਾ thanks, ਸਭ ਨੂੰ ਜੀ ਆਇਆਂ। ਆਉਂਦਾ ਸਾਹਮਣੇ ਦਸਤਾਰ ਸਜਾਈ ਸਾਡਾ ਦਲੇਰ ਪੰਜਾਬੀ ਉਸਤਾਦ, ਕਲੀਆਂ ਦੇ ਬਾਦਸ਼ਾਹ ਸ਼੍ਰੀ ਕੁਲਦੀਪ ਮਾਣਕ ਜੀ ਦਾ ਲਾਡਲਾ ਸ਼ਾਗਿਰਦ ਦਲੇਰ ਪੰਜਾਬੀ ਜੀ, ਜਿਹੜੇ ਕਿ ਜਨਾਬ ਰਣਜੀਤ ਮਣੀ ਜੀ ਦੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਇੱਧਰ ਦੀ ਨੇ ਜੀ ਪੌੜੀਆਂ। ਲੈ ਆ ਪਰਮਿੰਦਰ, ਕਰੀਏ ਕੋਈ ਗੱਲ ਆਪਾਂ ਹੁਣ।
Thank you please Sahib.
ਸੱਚ ਜਾਣਿਓ, ਧਿਆਨ ਇੱਧਰ ਹੀ ਰੱਖਿਓ ਜੀ ਮੇਰੇ ਕੋਲ ਇੱਕ ਵਾਰੀ ਬਸ। 5 ਮਿੰਟਾਂ ਦਾ ਸਮਾਂ ਹੋਰ ਆ, ਕਿਉਂਕਿ ਕੱਲੀ ਕੱਲੀ ਗੱਲ ਧਿਆਨ ਨਾਲ ਸੁਣਨ ਵਾਲੀ ਆ। ਇਹ ਮੇਰੀ ਆਪਣੀ ਸੱਚਾਈ ਹੈ। ਜਿੰਨੀਆਂ ਮੇਰੀਆਂ ਮਾਵਾਂ ਬੈਠੀਆਂ, ਭੈਣਾਂ ਬੈਠੀਆਂ, ਸੁਣਿਓ ਧਿਆਨ ਨਾਲ। ਕੀ ਲਿਖਿਆ? ਜੰਡ ਕਰੀਰ ਨਹੀਂ ਕਰ ਸਕਦੇ ਕਦੇ ਬੋਹੜਾਂ ਵਰਗੀ ਛਾਂ, ਤੇ ਮਾਂ ਵਰਗੀ ਨਹੀਂ ਬਣ ਸਕਦੀ ਜੋ ਹੈ ਮਤਰੇਈ ਮਾਂ। ਕਿਉਂਕਿ ਜਿਸ ਮਾਹੌਲ 'ਚ ਆਇਆ ਹੋਵਾਂ, ਕਿਉਂਕਿ ਵਿਆਹ ਦਾ ਮਾਹੌਲ ਹੋਰ ਹੁੰਦਾ, ਇਸ ਮੇਲੇ ਦਾ ਮਾਹੌਲ ਹੋਰ ਆ, ਕਿਉਂਕਿ ਸਾਡੇ ਆਪਦੇ ਪਰਿਵਾਰ ਦੀ ਵੀ ਸੱਚਾਈ ਆ, ਤੇ ਜਿਹੜੀ ਮੈਂ ਅਗਲੀ ਗਾਉਣ ਲੱਗਿਆ, ਇਹ ਵੀ ਮੇਰੇ ਆਪਣੇ ਪਰਿਵਾਰ ਦੀ ਸੱਚਾਈ ਆ, ਕਿਉਂਕਿ ਬਚਪਨ ਦੇ ਵਿੱਚ ਮਾਂ ਚਲੀ ਗਈ ਸੀ। ਮੈਂ ਹਰੇਕ ਨੂੰ ਕਹਿਣਾ, ਮਾਂ ਬਾਪ ਦੀ ਕਦਰ ਕਰਿਆ ਕਰੋ ਜਿੰਨਾ ਚਿਰ ਜਿਉਂਦੇ। ਉਸ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਹੈ ਕਿਹੜਾ ਮਾਹੌਲ ਬਣਦਾ, ਕਿਹੜਾ ਨਹੀਂ। ਮੈਨੂੰ ਅੱਜ ਵੀ ਐਂ ਲੱਗਦਾ ਵੀ ਸੁਪਨੇ 'ਚ ਕਿਤੇ ਮਿਲ ਜੇ। ਸੁਣਿਓ, ਜੰਡ ਕਰੀਰ ਨਹੀਂ ਕਰ ਸਕਦੇ ਕਦੇ ਬੋਹੜਾਂ ਵਰਗੀ ਛਾਂ, ਤੇ ਮਾਂ ਵਰਗੀ ਨਹੀਂ ਬਣ ਸਕਦੀ ਜੋ ਹੈ ਮਤਰੇਈ ਮਾਂ। ਜੇ ਉਸ ਤੋਂ ਬਾਅਦ ਚੰਗਾ ਲੱਗਿਆ ਫੇਰ ਤਾੜੀ ਮਾਰਿਓ, ਨਹੀਂ ਕੋਈ ਤਾੜੀ ਨਾ ਮਾਰਿਓ ਮੇਰਾ ਵੀਰ, ਜਿਉਂਦੇ ਵਸਦੇ ਰਹੋ। ਆਓ ਜੀ। ਹੋ ਜੰਡ ਕਰੀਰ ਨਹੀਂ ਕਰ ਸਕਦੇ ਕਦੇ ਬੋਹੜਾਂ ਵਰਗੀ ਛਾਂ, ਜੰਡ ਕਰੀਰ ਨਹੀਂ ਕਰ ਸਕਦੇ ਕਦੇ ਬੋਹੜਾਂ ਵਰਗੀ ਛਾਂ, ਤੇ ਮਾਂ ਵਰਗੀ ਨਹੀਂ ਬਣ ਸਕਦੀ ਜੋ ਹੈ ਮਤਰੇਈ ਮਾਂ। ਆ ਰੱਖ।
ਅਗਲੀ ਗੱਲ ਕੀ ਲਿਖੀ ਆ? ਖਾਰੇ ਖੂਹ ਨਾ ਹੋਵਣ ਮਿੱਠੇ, ਲੱਖ ਮਣ ਗੁੜ ਜੇ ਪਾਈਏ, ਅੱਕਾਂ ਨੂੰ ਕਦੇ ਅੰਬ ਨਹੀਂ ਲੱਗਦੇ ਭਾਵੇਂ ਪਿਉਂਦ ਚੜ੍ਹਾਈਏ। ਕੋਹਲ ਦੀ ਮਿੱਠੀ ਬੋਲੀ ਬੋਲ ਨਹੀਂ ਸਕਦੇ ਕਾਲੇ ਕਾਂ, ਜੰਡ ਕਰੀਰ ਨਹੀਂ ਕਰ ਸਕਦੇ ਕਦੇ ਬੋਹੜਾਂ ਵਰਗੀ ਛਾਂ, ਤੇ ਮਾਂ ਵਰਗੀ ਨਹੀਂ ਬਣ ਸਕਦੀ ਜੋ ਹੈ ਮਤਰੇਈ ਮਾਂ, ਜੋ ਹੈ ਮਤਰੇਈ ਮਾਂ। ਆਓ ਜੀ। ਖਾਰੇ ਖੂਹ ਨਾ ਹੋਵਣ ਮਿੱਠੇ, ਲੱਖ ਮਣ ਗੁੜ ਜੇ ਪਾਈਏ। ਖਾਰੇ ਖੂਹ ਨਾ ਹੋਵਣ ਮਿੱਠੇ, ਲੱਖ ਮਣ ਗੁੜ ਜੇ ਪਾਈਏ, ਅੱਕਾਂ ਨੂੰ ਕਦੇ ਅੰਬ ਨਹੀਂ ਲੱਗਦੇ ਭਾਵੇਂ ਪਿਉਂਦ ਚੜ੍ਹਾਈਏ। ਅੱਕਾਂ ਨੂੰ ਕਦੇ ਅੰਬ ਨਹੀਂ ਲੱਗਦੇ। ਹੋ ਕੋਹਲ ਦੀ ਮਿੱਠੀ ਬੋਲੀ ਬੋਲ ਨਹੀਂ ਸਕਦੇ ਕਾਲੇ ਕਾਂ। ਕੋਹਲ ਦੀ ਮਿੱਠੀ ਬੋਲੀ ਬੋਲ ਨਹੀਂ ਸਕਦੇ ਕਾਲੇ ਕਾਂ, ਜੰਡ ਕਰੀਰ ਨਹੀਂ ਕਰ ਸਕਦੇ ਕਦੇ ਬੋਹੜਾਂ ਵਰਗੀ ਛਾਂ, ਤੇ ਮਾਂ ਵਰਗੀ ਨਹੀਂ ਬਣ ਸਕਦੀ ਜੋ ਹੈ ਮਤਰੇਈ ਮਾਂ।
ਹੋ ਜੇ ਲੂਣਾ ਬਣ ਸਕਦੀ, ਇੱਛਰਾਂ ਪੁੱਤ ਨਾ ਕਤਲ ਕਰਾਉਂਦੀ। ਜੇ ਲੂਣਾ ਬਣ ਸਕਦੀ, ਇੱਛਰਾਂ ਪੁੱਤ ਨਾ ਕਤਲ ਕਰਾਉਂਦੀ। ਹੱਥ ਪੈਰ ਵੱਢ ਪੂਰਨ ਦੇ ਨਾ ਖੂਹ ਦੇ ਵਿੱਚ ਸਟਾਉਂਦੀ। ਓਏ ਆਪਣੇ ਢਿੱਡ ਦਾ ਜਾਇਆ ਹੁੰਦਾ, ਜ਼ੁਲਮ ਕਮਾਉਂਦੀ ਨਾ। ਆਪਣੇ ਢਿੱਡ ਦਾ ਜਾਇਆ ਹੁੰਦਾ, ਜ਼ੁਲਮ ਕਮਾਉਂਦੀ ਨਾ। ਜੰਡ ਕਰੀਰ ਨਹੀਂ ਕਰ ਸਕਦੇ ਕਦੇ ਬੋਹੜਾਂ ਵਰਗੀ ਛਾਂ। ਮਾਂ ਵਰਗੀ ਨਹੀਂ ਬਣ ਸਕਦੀ ਜੋ ਹੈ ਮਤਰੇਈ ਮਾਂ।
ਅਗਲੀ ਗੱਲ ਕੀ ਲਿਖੀ ਹੈ ਬਾਪੂ ਜੀ? ਮਾੜੇ ਕਰਮਾਂ ਵਾਲੇ ਜੋ ਮਤਰੇਈ ਦੇ ਵੱਸ ਪੈਂਦੇ, ਪਿਛਲੇ ਯੁੱਗ ਦਾ ਦੇਣਾ ਹੁੰਦਾ ਸੱਚ ਸਿਆਣੇ ਕਹਿੰਦੇ। ਮਾਂ ਦੇ ਬਾਝੋਂ ਬਚਪਨ ਰੁਲਦਾ, ਰੁਲ ਜਾਂਦੇ ਸਭ ਚਾਅ, ਜੰਡ ਕਰੀਰ ਨਹੀਂ ਕਰ ਸਕਦੇ ਕਦੇ ਬੋਹੜਾਂ ਵਰਗੀ ਛਾਂ, ਤੇ ਮਾਂ ਵਰਗੀ ਨਹੀਂ ਬਣ ਸਕਦੀ ਜੋ ਹੈ ਮਤਰੇਈ ਮਾਂ, ਜੋ ਹੈ ਮਤਰੇਈ ਮਾਂ। ਆਓ ਜੀ।
Hello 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 hello.
ਮਾੜੇ ਕਰਮਾਂ ਵਾਲੇ ਜੋ ਮਤਰੇਈ ਦੇ ਬਸ ਪੈਂਦੇ, ਮਾੜੇ ਕਰਮਾਂ ਵਾਲੇ ਜੋ ਮਤਰੇਈ ਦੇ ਬਸ ਪੈਂਦੇ, ਪਿਛਲੇ ਯੁੱਗ ਦਾ ਦੇਣਾ ਹੁੰਦਾ ਸੱਚ ਸਿਆਣੇ ਕਹਿੰਦੇ।
ਉਹ ਪਿਛਲੇ ਯੁੱਗ ਦਾ ਦੇਣਾ ਹੁੰਦਾ ਸੱਚ ਸਿਆਣੇ ਕਹਿੰਦੇ।
ਮਾਂ ਦੇ ਬਾਝੋਂ ਬਚਪਨ ਰੁਲਦਾ, ਰੁਲ ਜਾਂਦੇ ਸਭ ਚਾਅ।
ਦੇ ਬਾਝੋਂ ਬਚਪਨ ਰੁਲਦਾ, ਰੁਲ ਜਾਂਦੇ ਸਭ ਚਾਅ।
ਜੰਡ ਕਰੀਰ ਨਹੀਂ ਕਰ ਸਕਦੇ ਕਦੇ ਬੋਹੜਾਂ ਵਰਗੀ ਛਾਂ,
ਤੇ ਮਾਂ ਵਰਗੀ ਨਹੀਂ ਹੋ ਮਤਰੇਈ ਮਾਂ।
ਕੋਈ ਨਹੀਂ, ਕੋਈ ਨਹੀਂ।
ਆਪਣੇ ਜੰਮੇ ਪੁੱਤ ਦਾ ਮਾਂ ਕਦੇ ਮੁੜਕਾ ਵੀ ਨਹੀਂ ਜਰਦੀ, ਆਪਣੇ ਜੰਮੇ ਪੁੱਤ ਦਾ ਮਾਂ ਕਦੇ ਮੁੜਕਾ ਵੀ ਨਹੀਂ ਜਰਦੀ। ਢਿੱਡ ਦੀ ਅੰਦਰ ਸਾਂਭ ਕੇ ਰੱਖੇ ਝੱਲੇ ਗਰਮੀ ਸਰਦੀ, ਢਿੱਡ ਦੀ ਅੰਦਰ ਸਾਂਭ ਕੇ ਰੱਖਦੀ ਝੱਲੇ ਗਰਮੀ ਸਰਦੀ। ਹੋ ਚਾਈਂ ਚਾਈਂ ਲਾਡ ਲਡਾਉਂਦੀ ਕਰ ਮਮਤਾ ਦੀ ਛਾਂ। ਹੋ ਚਾਈਂ ਚਾਈਂ ਲਾਡ ਲਡਾਵੇ ਕਰ ਮਮਤਾ ਦੀ ਛਾਂ। ਜੰਡ ਕਰੀਰ ਨਹੀਂ ਕਰ ਸਕਦੇ ਕਦੇ ਬੋਹੜਾਂ ਵਰਗੀ ਛਾਂ। ਮਾਂ ਵਰਗੀ ਨਹੀਂ ਹੋ ਸਕਦੀ ਜੋ ਹੈ ਮਤਰੇਈ ਮਾਂ।
ਮਾਂ ਨਾ ਕਿਸੇ ਦੀ ਹਾਏ ਮਰੇ ਬਰਾੜਾ, ਤੇ ਨਾ ਆਵੇ ਮਤਰੇਈ। ਹਾਂ ਸੂਰਜ ਵਿੱਚ ਨੀ ਠੰਡਕ ਹੁੰਦੀ, ਤੇ ਬਾਈ ਜੀ ਪੁੰਨਿਆਂ ਦੇ ਚੰਨ ਜਿਹੀ। ਮਾਂ ਨਾ ਕਿਸੇ ਦੀ ਮਰੇ ਬਰਾੜਾ, ਨਾ ਆਵੇ ਮਤਰੇਈ। ਮਾਂ
ਸੂਰਜ ਵਿੱਚ ਨਹੀਂ ਠੰਡਕ ਹੁੰਦੀ ਪੁੰਨਿਆਂ ਦੇ ਚੰਨ ਜਿਹੀ।
ਹੋ ਲਿਖੇ ਲਖਾਰੀ ਦਿਉਣ ਵਾਲਾ ਅਲਬੇਲਾ ਜੀ ਦਾ ਨਾਂ।
ਲਿਖੇ ਲਖਾਰੀ ਦਿਉਣ ਵਾਲਾ ਅਲਬੇਲਾ ਜੀ ਦਾ ਨਾਂ। ਜੰਡ ਕਰੀਰ ਨਹੀਂ ਕਰ ਸਕਦੇ ਕਦੇ,
ਬੋਹੜਾਂ ਵਰਗੀ ਛਾਂ,
ਜੰਡ ਕਰੀਰ ਨਹੀਂ ਕਰ ਸਕਦੇ ਕਦੇ, ਤੇ ਮਾਂ ਵਰਗੀ ਨਹੀਂ ਹੈ ਮਤਰੇਈ ਮਾਂ।
ਵਰਗੀ ਛਾਂ ਬਣ ਸਕਦੀ ਜੋ
ਹੁਣ ਚੰਗਾ ਲੱਗਾ ਫੇਰ ਹੀ ਤਾੜੀ ਮਾਰਿਓ, ਨਹੀਂ ਕੋਈ ਨਾ ਮਾਰਿਓ।
Thank you, thank you.
ਜਿਉਂਦੇ ਵਸਦੇ ਰਹੋ, ਜਿਉਂਦੇ ਜੀਓ, ਜਿਉਂਦੇ ਵਸਦੇ ਰਹੋ। ਸਾਡੇ ਬਾਪੂ ਜੀ ਵੱਲੋਂ ਬਹੁਤ ਸਾਰਾ ਪਿਆਰ, ਮਾਣ, ਸਤਿਕਾਰ। ਕੁਲਵੰਤ ਰਿਆਸਤੀ ਸਾਹਿਬ, ਜਿਉਂਦੇ ਵਸਦੇ ਰਹੋ।
Riyasti Sahib, thank you,
ਬਸ ਇੱਕ ਸਥਾਈ ਅੰਤਰਾ, ਔਖੇ ਵੇਲਾ ਟਾਈਮ, ਕਿਉਂਕਿ ਇਸ ਬਾਈ ਨੂੰ ਫੜਾ ਦੋ ਮਾਈਕ ਜੀ।
thank you. ਬਹੁਤ ਬਹੁਤ ਧੰਨਵਾਦ ਜੀ, ਬਹੁਤ ਮਿਹਰਬਾਨੀ।
ਸਾਡੇ ਵੱਲੋਂ ਬਹੁਤ ਪਿਆਰ, ਕਮੇਟੀ ਦੇ ਨਾਂ ਤੇ ਖੁੱਲ੍ਹ ਕੇ ਤਾੜੀ ਮਾਰ ਦਿਓ ਮੇਰਾ ਵੀ।
ਸਪੈਸ਼ਲੀ ਹਾਂ ਮਿਸਟਰ ਰਕੇਸ਼ ਗਰਗ ਜੀ, ਉਹਨਾਂ ਵੱਲੋਂ ਸਪੈਸ਼ਲੀ ਡਾਇਰੀਆਂ ਦਿੱਤੀਆਂ ਗਈਆਂ ਨੇ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਮਿਹਰਬਾਨੀ।
ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਤੁਹਾਡੇ ਲਈ ਦੋ ਸ਼ਬਦ ਇਹੀ ਆ ਵੀ ਤੁਮ ਜੀਓ ਹਜ਼ਾਰੋਂ ਸਾਲ, ਸਾਲ ਕੇ ਦਿਨ ਹੋ 50,000। ਖੁੱਲ੍ਹ ਕੇ ਤਾੜੀ ਮਾਰ ਦਿਓ ਬਾਈ, ਜਿਉਂਦੇ ਵਸਦੇ ਰਹੋ। ਅਗਲੀ ਗੱਲ, ਕਿਉਂਕਿ ਮਾੜਾ ਟਾਈਮ ਕਿਸੇ ਤੇ ਵੀ ਆ ਸਕਦਾ, ਖੜਨਾ ਚਾਹੀਦਾ ਮਾੜੇ ਟਾਈਮ ਦੇ ਵਿੱਚ। ਕੱਲਾ ਕੀਬੋਰਡ ਹੀ ਹੈ ਮੇਰਾ ਵੀ। ਇੱਕ ਵਾਰੀ ਗਰੁੱਪ ਦੇ ਨਾਂ ਤੇ ਖੁੱਲ੍ਹ ਕੇ ਤਾੜੀ ਮਾਰ ਦਿਓ, ਸਾਊਂਡ ਸਿਸਟਮ ਦੇ ਨਾਂ ਤੇ ਤਾੜੀ ਮਾਰ ਦਿਓ। ਬਹੁਤ ਪਿਆਰ ਤੁਹਾਨੂੰ ਦੀਪੂ, ਮਿਲਿਆ ਤੁਹਾਨੂੰ ਪਹਿਲੀ ਵਾਰ ਆ, ਵਾਕਈ ਸਲੂਟ ਆ ਬਾਈ, ਬਹੁਤ ਅੱਛਾ ਹੈ ਸੰਜੂ ਜੀ, ਕੀ ਬਾਤ। ਹਾਂ, ਔਖੇ ਵੇਲੇ ਨਾਲ ਨਹੀਂ ਖੜਦੇ ਰਿਸ਼ਤੇਦਾਰ ਕਰੀਬੀ, ਤੇ ਇਹਦੇ ਨਾਲੋਂ ਮੌਤ ਹੈ ਚੰਗੀ, ਨਾ ਦੇਵੇ ਰੱਬ ਗਰੀਬੀ। ਭਾਈ ਮਰਨ ਤਾਂ ਕਹਿਣ ਸਿਆਣੇ ਟੁੱਟਦੀਆਂ ਸੱਜੀਆਂ ਬਾਵਾਂ, ਭਾਈ ਮਰਨ ਤਾਂ ਕਹਿਣ ਸਿਆਣੇ ਟੁੱਟਦੀਆਂ ਸੱਜੀਆਂ ਬਾਵਾਂ, ਤੇ ਪੁੱਤ ਜਿਨ੍ਹਾਂ ਦੇ ਮਰ ਜਾਣ ਗੱਭਰੂ ਹੋ ਜਾਣ ਅੰਨੀਆਂ ਮਾਵਾਂ। ਅਗਲੀ ਗੱਲ, ਮਾਂ ਪਿਓ ਹੁੰਦਿਆਂ ਜਿਹੜੇ ਘਰ ਵਿੱਚ ਲੁੱਟੇ ਸੌ ਸੌ ਬੁੱਲੇ, ਤੇ ਉਸੇ ਘਰ ਵਿੱਚ ਬਣ ਜਾਂਦੇ ਨੇ ਫਿਰ ਕਿਉਂ ਦੋ ਦੋ ਚੁੱਲ੍ਹੇ। ਵਕੀਲ ਸਾਹਿਬ, ਮਾਂ ਪਿਓ ਹੁੰਦਿਆਂ ਜਿਹੜੇ ਘਰ ਵਿੱਚ ਲੁੱਟੇ ਸੌ ਸੌ ਬੁੱਲੇ, ਤੇ ਉਸੇ ਘਰ ਵਿੱਚ ਬਣ ਜਾਂਦੇ ਨੇ ਫਿਰ ਕਿਉਂ ਦੋ ਦੋ ਚੁੱਲ੍ਹੇ। ਹਾਂ, ਕਿਉਂ ਭਾਈਆਂ ਦੀ ਬਣਨੋਂ ਹਟ ਗਈ, ਕਰ ਲੀਆਂ ਵੰਡ ਵੰਡਾਈਆਂ।
ਕਿਉਂ ਭਾਈਆਂ ਦੀ ਬਣਨੋਂ ਹਟ ਗਈ, ਕਰ ਲਈਆਂ ਵੰਡ ਵੰਡਾਈਆਂ। ਤੇ ਭਾਈਆਂ ਦੇ ਵਿੱਚ ਫਰਕ ਪਵਾ ਕੇ ਖੁਸ਼ ਹੁੰਦੀਆਂ ਭਰਜਾਈਆਂ। ਤੇ ਪਹਿਲਾਂ ਵਰਗੇ ਦਿਓਰ ਨਹੀਂ ਰਹਿ ਗਏ ਤੇ ਨਾ ਰਹੀਆਂ ਭਰਜਾਈਆਂ। ਹੋ ਦਬੜੀ ਖਾਨੇ ਵਾਲਿਆ ਬੰਦਾ ਜਿਨ੍ਹਾਂ ਲਈ ਕਮਾਉਂਦਾ, ਤੇ ਕੋਈ ਨਹੀਂ ਲੈਂਦਾ ਸਾਰ ਗੋਰਿਆ ਜਦੋਂ ਬੁਢੇਪਾ ਆਉਂਦਾ। ਹਾਂ, ਪਰਖ ਬੰਦੇ ਦੀ ਆਉਂਦੀ ਸਿੱਧੂਆ ਓਏ ਵੇਖ ਵੇਖ ਕਰਤੂਤਾਂ। ਪਰਖ ਬੰਦੇ ਦੀ ਆਉਂਦੀ ਸਿੱਧੂਆ ਦੇਖ ਦੇਖ ਕਰਤੂਤਾਂ। ਅਗਲੀ ਗੱਲ, ਤੇ ਘਰ ਵਾਲੀ ਜਿੰਨਾ ਪਿਆਰ ਨਹੀਂ ਕਰਦੀਆਂ ਲੋਕੋ ਕਦੇ ਮਸ਼ੂਕਾਂ। ਘਰ ਵਾਲੀ ਜਿੰਨਾ ਪਿਆਰ ਨਹੀਂ ਕਰਦੀਆਂ ਲੋਕੋ ਕਦੇ ਮਸ਼ੂਕਾਂ। ਲਓ, ਮੇਰੀ ਹਾਜ਼ਰੀ ਇੰਨੀ ਕੁ ਸੀ। ਚੰਗਾ ਲੱਗਾ ਖੁੱਲ੍ਹ ਕੇ ਤਾੜੀ ਮਾਰ ਦਿਓ, ਨਹੀਂ ਕੋਈ ਨਾ ਮਾਰੋ। ਜਿਉਂਦੇ ਵਸਦੇ ਰਹੋ ਜੀਓ। ਬਹੁਤ ਧੰਨਵਾਦ ਤੁਹਾਡਾ ਵੀ ਜੀ, ਜਿਉਂਦੇ ਵਸਦੇ ਰਹੋ ਜੀਓ।
ਹੈਲੋ, ਆਹ, ਸਾਡੇ ਗੋਇਲ ਸਾਹਿਬ ਨੇ ਜਿਹੜਾ ਜਸਟ ਪੰਜਾਬੀ ਅਖਬਾਰ ਅੱਜ ਰਿਲੀਜ਼ ਨਹੀਂ ਕਹਿੰਦੇ, ਔਰ ਸਾਰਾ ਸਪਲੀਮੈਂਟ ਔਰ ਸਾਰਾ ਮੇਲੇ ਦਾ ਵੇਰਵਾ ਔਰ ਇਸ ਪੇਪਰ ਦੇ ਵਿੱਚ ਅੱਜ ਸਾਡੇ।